ਜਿਹੜੀ ਕੜਕਦੀ ਐ ਆਵੇ ਆਵਾਜ਼ ਆਵੇ, ਟਾਕਾ ਪਵੇ।
ਹਾਂ, ਪੂਰਾ ਪਟਾਕਾ ਪਵੇ ਜਿਵੇਂ ਵੀ ਲੱਕੜ ਦੀ ਆਪਾਂ ਲੱਕੜ ਤੋੜਦੇ ਹਾਂ।
ਹਾਂ, ਇਹ ਸਾਡੇ ਕੋਲੇ ਲਿਖਤੀ ਰੂਪ ਵੀ ਹੈਗਾ।
ਠੀਕ ਆ ਜੀ।
ਤੇ
ਅੱਛਾ, ਇਹ ਆ ਜੀ ਅੰਬ ਹਲਦੀ, ਵਾਕਈ ਅੰਬ ਵਾਂਗੂ ਨਿਕਲੀ ਆ ਯਾਰ ਥੱਲਿਓਂ।
ਅੰਬ ਹਲਦੀ ਤੇ ਪੂਰੀ ਪੱਕੀ ਹੈ ਕਹਿੰਦਾ ਮਤਲਬ ਹੁਣ।
ਠੀਕ ਹੈ ਜੀ, ਹੁਣ ਇਹ ਪੂਰੀ ਪੱਕੀ ਵੀ ਹੈ ਜੀ।
ਹਾਂਜੀ ਹਾਂਜੀ ਹਾਂ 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 ਜਿਹੜੀ ਬੀਜ ਵਾਲੀ ਰੱਖਦੇ ਨਾ ਐ ਕਰਕੇ, ਹਾਂ ਬਸ ਨਾਲ ਮਿੱਟੀ ਉਵੇਂ ਆਈ ਜਿਵੇਂ ਗੁੱਛਿਆਂ ਦੇ ਵਿੱਚ ਮਿੱਟੀ ਹੈਗੀ ਹੈ।
ਠੀਕ ਹੈ ਜੀ। ਤੁਸੀਂ ਆਹ ਜਿਹੜੀ ਮਿੱਟੀ ਆਏ, ਤੁਸੀਂ ਆਹ ਮਿੱਟੀ 'ਚ ਇਹ ਮਿੱਟੀ 'ਚ ਦੱਬ ਕੇ ਰੱਖੀ ਵੀ ਆ ਜੀ।
ਇਹਨੂੰ ਦੇਸੀ ਹਲਦੀ ਕਹਿੰਦੇ ਵੀ ਜਾ ਰਹੇ ਆਪਾਂ।
ਠੀਕ ਆ ਜੀ।
ਹਾਂ
ਤੇ ਇੱਕ ਤੁਸੀਂ ਜਾਣਕਾਰੀ ਹੋਰ ਵੀ ਦੇ ਰਹੇ ਸੀਗੇ ਵੀ ਇਹਦਾ ਬੋਲਦੇ ਸੀ ਵੀ ਲੱਕੜ ਵਾਂਗੂ ਪਟਾਕਾ ਪੈਂਦਾ ਇਹਦਾ, ਜਿਹੜੀ ਹਲਦੀ ਦਾ ਸੀਡ ਸਹੀ ਹੁੰਦਾ।
ਹਾਂਜੀ ਹਾਂਜੀ, ਇਹਦਾ ਨਾ ਜਦੋਂ ਆਪਾਂ ਹਲਦੀ ਨਾ ਦਿੰਦੇ, ਉਹ ਕਹਿੰਦੇ ਯਾਰ ਹਲਦੀ ਪੱਟ ਕੇ ਪਾਸੇ ਕਰੋ।
ਅੱਛਾ ਜੀ।
ਤੇ ਅੱਜ ਕੱਲ੍ਹ ਹਰ ਕਿਸਾਨ ਨਾ ਕਮਰਸ਼ੀਅਲ ਹੋ ਗਿਆ।
ਅੱਛਾ, ਇਹਦਾ ਇਹ ਇਹਦਾ ਫਰਕ ਆ ਜੀ, ਇਹਦਾ ਅਦਰਕ ਵਰਗੀ ਲੱਗਦੀ ਆ ਜੀ।
ਹਾਂਜੀ ਹਾਂਜੀ, ਇਹਦਾ ਥੋੜ੍ਹਾ ਜਿਹਾ ਘੱਟ ਵਰਤੋਂ ਹੁੰਦੀ ਹੈ।
ਹੂੰ
ਇਹ ਕਿੱਲੋ ਕਿੱਲੋ ਅੱਧਾ ਅੱਧਾ ਕਿੱਲੋ ਲਾ ਲੈਣੀ ਚਾਹੀਦੀ ਆਪਾਂ ਨੂੰ।
ਹਾਂ, ਇਹ ਦੇਖੋ ਜੀ ਅੰਬ ਹਲਦੀ। ਸਬਜ਼ੀ ਬਾਰੇ ਵੀ ਇਹਦਾ ਜ਼ਿਕਰ ਜਿਹਾ ਕਰਦੇ ਸੀਗੇ ਵੀ ਇਹਦੀ ਸਬਜ਼ੀ ਬਣ ਜਾਂਦੀ, ਉਹ ਕਿਵੇਂ ਬਣੂਗੀ ਜੀ?
ਸਬਜ਼ੀ ਸਬਜ਼ੀ ਜੀ ਇਹਨੂੰ ਵੈਸੇ ਹੀ ਇਹਨੂੰ ਸਬਜ਼ੀ ਸਮਝ ਲਓ, ਜਿਹੜੀ ਦੂਜੀ ਆਪਾਂ ਤੜਕਾ ਭੁੰਨਦੇ ਹਾਂ।
ਅੱਛਾ ਜੀ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਪਹਿਲਾਂ ਦੀ ਤਰ੍ਹਾਂ ਬਾਈ ਜੀ, ਜਿਵੇਂ ਆਪਾਂ ਅੱਗੇ ਵੀ ਡਾਕਟਰ ਸਾਹਿਬ ਦੇ ਫਾਰਮ ਤੇ ਆਉਨੇ ਹੁੰਨੇ ਆ, ਤੁਸੀਂ ਦੇਖ ਸਕਦੇ ਹੋ ਵੀ ਲਸਣ ਵਾਲੇ ਬਾਬਾ ਜੀ ਇਹ ਤੇ ਹਲਦੀ ਦੇ ਵੀ ਵਿੱਚ ਬਹੁਤ ਮਸ਼ਹੂਰ ਆ। ਤੇ ਪਹਿਲਾਂ ਇਹਨਾਂ ਨੇ ਆਪਾਂ ਗੰਢਿਆਂ ਦਾ ਕਾਣ ਵੀ ਜਿਹੜੀਆਂ ਪੰਜ ਛੇ ਵੈਰਾਈਟੀਆਂ ਯੂਨੀਵਰਸਿਟੀ ਦੀਆਂ ਇਹਨਾਂ ਨੇ ਸਾਰੇ ਕਿਸਾਨ ਵੀਰਾਂ ਨੂੰ ਦਿੱਤੀਆਂ, ਕਾਣ ਤਿਆਰ ਕਰਕੇ ਤੇ ਖੁਦ ਆਪ ਵੀ ਲਾਈਆਂ। ਤੇ ਅੱਜ ਬਾਈ ਜੀ ਆਪਾਂ ਜਿਹੜੀ ਹਲਦੀ ਦੀ ਗੱਲ ਕਰਾਂਗੇ। ਡਾਕਟਰ ਸਾਹਿਬ ਨੇ ਹਲਦੀ ਜਿਹੜੀ ਆ ਪੱਟ ਕੇ ਢੇਰ ਮਾਰ ਕੇ ਰੱਖੀ ਬੈਠੇ ਆ, ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ, ਕਿਹੜਾ ਸੀਡ ਆ ਤੇ ਕੀ ਕੀ ਇਹਦੇ ਵਿੱਚ ਜਿਹੜੀਆਂ ਖੁਰਾਕਾਂ ਆਪਾਂ ਜਿਵੇਂ ਕੋਈ ਡੀ ਏ ਪੀ ਜਾਂ ਯੂਰੀਆ ਜਾਂ ਕੋਈ ਦੇਸੀ ਰੂੜੀ ਕੀ ਕੁਛ ਇਹ ਪਾਉਂਦੇ ਆ, ਪੂਰੀ ਜਾਣਕਾਰੀ ਡਾਕਟਰ ਸਾਹਿਬ ਤੋਂ ਲਵਾਂਗੇ। ਤੇ ਹੁਣ ਜਿਹੜੀ ਇਹਦੀ ਤਿਆਰੀ ਆ ਉਹਦੇ ਬਾਰੇ ਵੀ ਗਾਂਹ ਆਪਾਂ ਗੱਲ ਕਰਾਂਗੇ ਵੀ ਕਦੋਂ ਇਹ ਜਿਹੜੀ ਇਹਦੀ ਲਵਾਈ ਆ ਕਦੋਂ ਸ਼ੁਰੂ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਤੁਸੀਂ ਹਲਦੀ ਦਾ ਢੇਰ ਮਾਰੀ ਬੈਠੇ ਹੋ, ਇਹਦੀ ਪਟਾਈ ਕਦੋਂ ਕੀਤੀ ਆ ਜੀ ਤੁਸੀਂ?
ਇਹਦੀ ਮਾਨ ਸਾਹਿਬ ਪਟਾਈ ਇਹੀ ਕੀਤੀ ਹੈ ਜੀ, ਇੱਕ ਹਫ਼ਤਾ ਪਹਿਲਾਂ ਕੀਤੀ ਹੈ, ਫਰਵਰੀ ਪੱਚੀ ਦੇ ਆਸੇ-ਪਾਸੇ ਹੀ ਪਟਾਈ ਕੀਤੀ ਹੈ।
ਠੀਕ ਆ ਜੀ। ਜੀ
ਇਹ ਮਿੱਟੀ ਨਾਲ ਤਾਂ ਰੱਖੀ ਹੈ, ਮਿੱਟੀ ਝਾੜੀ ਨਹੀਂ ਬਾਹਲੀ।
ਠੀਕ ਆ ਜੀ।
ਹਾਂ, ਇਹਦੇ ਨਾਲ ਨਾ ਇਹ ਤਾਜ਼ੀ ਰਹਿੰਦੀ ਕਹਿੰਦਾ ਮਤਲਬ।
ਇਹ ਸਾਰੀ ਤੁਸੀਂ ਆਹ ਜਿਹੜੀ ਮਿੱਟੀ ਆਏ, ਤੁਸੀਂ ਆਹ ਮਿੱਟੀ 'ਚ ਇਹ ਮਿੱਟੀ 'ਚ ਦੱਬ ਕੇ ਰੱਖੀ ਵੀ ਆ ਜੀ।
ਹਾਂ ਹਾਂ, ਜਿਹੜੀ ਬੀਜ ਵਾਲੀ ਰੱਖਦੇ ਨਾ ਐ ਕਰਕੇ, ਹਾਂ ਬਸ ਨਾਲ ਮਿੱਟੀ ਉਵੇਂ ਆਈ ਜਿਵੇਂ ਗੁੱਛਿਆਂ ਦੇ ਵਿੱਚ ਮਿੱਟੀ ਹੈਗੀ ਹੈ, ਤੇ ਆ ਉਵੇਂ ਮਿੱਟੀ ਝਾੜੀ ਨਹੀਂ ਬਾਹਲੀ।
ਠੀਕ ਆ ਜੀ।
ਇਹਦੇ ਨਾਲ ਇਹ ਫਰੈਸ਼ ਰਹਿੰਦੀ, ਤਾਜ਼ੀ ਰਹਿੰਦੀ ਕਹਿੰਦਾ ਮਤਲਬ, ਕਿਉਂਕਿ ਬੀਜ ਵਾਲੀ ਨੂੰ ਇੱਕ ਤਾਂ ਜੇ ਇਕੱਲੀ ਨਾਲ ਅਸੀਂ ਇੱਕ ਰਗੜ ਵੱਜਦੀ ਇਹਨੂੰ, ਇਹਦੀ ਅੱਖਾਂ ਕੋ ਮਰ ਜਾਂਦੀਆਂ, ਤੇ ਮਿੱਟੀ ਦੇ ਵਿੱਚ ਇਹਨੇ ਫਰੈਸ਼ ਹੀ ਰਹਿਣਾ।
ਹਾਂ ਠੀਕ। ਹੂੰ ਠੀਕ ਆ ਜੀ। ਠੀਕ ਆ। ਤੁਸੀਂ ਮੰਨ ਕੇ ਚੱਲੋ ਵੀ ਜੇ ਆ ਮਿੱਟੀ 'ਚ ਘਰੇ ਲਿਜਾ ਕੇ ਵੀ ਰੱਖ ਸਕਦੇ ਹੋ ਅੱਜ ਤੋਂ ਵੀਹ ਦਿਨਾਂ ਨੂੰ, ਪੱਚੀ ਦਿਨਾਂ ਨੂੰ।
ਹਾਂ ਹਾਂ, ਜਿਨ੍ਹਾਂ ਨੇ ਵੀ ਆਪਦੇ ਬੀਜ ਵਾਸਤੇ ਲੈ ਗਏ, ਥੋੜ੍ਹੀ ਮਿੱਟੀ ਵਿੱਚ ਦੋ ਟੱਪੇ ਬੰਦਾ ਛੱਡ ਦਿੰਦਾ ਜਾਂ ਦੋ ਬੱਠਲ ਵਿੱਚ, ਤੇ ਉਹਦੇ ਨਾਲ ਬਿਲਕੁਲ ਫਰੈਸ਼ ਹੀ ਰਹੂਗੀ ਐਂ ਕਰਕੇ।
ਠੀਕ ਆ। ਠੀਕ ਆ ਜੀ।
ਉੱਗਣ ਸ਼ਕਤੀ ਇਹਦੀ ਸੌ ਪਰਸੈਂਟ ਰਹਿੰਦੀ ਹੈ। ਨਹੀਂ ਪਰ ਜਦੋਂ ਇਹਨੂੰ ਸ਼ਰਿੰਕ ਜਿਹੀ ਹੋ ਜਾਂਦੀ ਹੈ ਤੇ ਉੱਗਣ ਸ਼ਕਤੀ ਇਹਦੀ ਭਾਈ ਵੀਹ ਪੱਚੀ ਤੀਹ ਪਰਸੈਂਟ ਵੀ ਘੱਟ ਜਾਂਦੀ ਹੈ ਜੀ।
ਠੀਕ ਆ। ਇਹ ਇਹ ਵੈਰਾਈਟੀ ਕਿਹੜੀ ਆ ਡਾਕਟਰ ਸਾਹਿਬ?
ਮਤਲਬ ਇਹ ਪੰਜਾਬ ਵੱਜਦੀ ਹੈ ਹਲਦੀ, ਇਹਨੂੰ ਦੇਸੀ ਹਲਦੀ ਕਹਿੰਦੇ ਵੀ ਜਾ ਰਹੇ ਆਪਾਂ।
ਠੀਕ ਆ ਜੀ।
ਹਾਂ,
ਤੇ ਇੱਕ ਤੁਸੀਂ ਜਾਣਕਾਰੀ ਹੋਰ ਵੀ ਦੇ ਰਹੇ ਸੀਗੇ ਵੀ ਇਹਦਾ ਬੋਲਦੇ ਸੀ ਵੀ ਲੱਕੜ ਵਾਂਗੂ ਪਟਾਕਾ ਪੈਂਦਾ ਇਹਦਾ, ਜਿਹੜੀ ਹਲਦੀ ਦਾ ਸੀਡ ਸਹੀ ਹੁੰਦਾ, ਕਿਉਂਕਿ ਆਪਣੇ ਜਿੰਨੇ ਵੀ ਕਿਸਾਨ ਵੀਰ ਆ ਮੇਲਿਆਂ ਤੋਂ ਹਲਦੀ ਲੈਂਦੇ ਆ।
ਹਾਂਜੀ ਹਾਂਜੀ, ਇਹਦਾ ਨਾ ਜਦੋਂ ਆਪਾਂ ਹਲਦੀ ਨਾ ਹਲਦੀ ਨੂੰ ਆ ਜਦੋਂ ਹਲਦੀ ਤੋੜਦੇ ਨਾ, ਲੱਕੜ ਵਾਂਗੂ ਇਹਦੀ ਆਵਾਜ਼ ਆਵੇ ਟੁੱਟੇ।
ਠੀਕ ਆ ਜੀ, ਫੇਰ ਇਹਦਾ ਬੀਜ ਸਹੀ ਆ।
ਹਾਂ ਵੀ ਸਭੀ। ਹਾਂ, ਇਹ ਸਾਡੇ ਉੱਥੇ ਕਹਿੰਦਾ ਮਤਲਬ ਜਿਹੜੀ ਇੰਡੀਅਨ ਇੰਸਟੀਚਿਊਟ ਸਪਾਈਸ ਹੈਗਾ ਹੈਗਾ ਰਿਸਰਚ ਹੈ, ਇਹ ਆਪਣਾ ਕੇਰਲਾ ਦੇ ਵਿੱਚ ਹੈ।
ਠੀਕ ਆ, ਠੀਕ ਆ ਜੀ। ਜੀ।
ਜਿੰਨੇ ਮਸਾਲਿਆਂ ਦਾ ਜਿਹੜਾ ਖੋਜ ਕੇਂਦਰ ਹੈ ਇੰਡੀਆ ਦਾ, ਉਹ ਉੱਥੇ ਕੇਰਲਾ ਹੈ, ਅਤੇ ਉਹਨਾਂ ਨੇ ਬਕਾਇਦਾ ਇਹਦੀ ਟ੍ਰੇਨਿੰਗ ਵੀ ਦਿੰਦੇ ਉਹ।
ਹੂੰ ਹੂੰ
ਅਤੇ ਇਹਦਾ ਇਹ ਪਛਾਣ ਹੁੰਦੀ ਹੈ, ਜਦੋਂ ਤੁਸੀਂ ਹਲਦੀ ਦਾ ਬੀਜ ਲੈਣਾ ਤਾਂ ਕੜਕ ਦੀ ਆਵਾਜ਼ ਆਵੇ, ਕਹਿੰਦਾ ਹਾਂ ਇਹਦੀ ਕੜਕ ਦੀ ਹੈ ਆਵੇ ਆਵਾਜ਼ ਆਵੇ, ਟਾਕਾ ਪਵੇ।
ਜੀ। ਹਾਂ, ਪੂਰਾ ਪਟਾਕਾ ਪਵੇ ਜਿਵੇਂ ਵੀ ਲੱਕੜ ਦੀ ਆਪਾਂ ਲੱਕੜ ਤੋੜਦੇ ਆ।
ਹਾਂ, ਇਹ ਸਾਡੇ ਕੋਲੇ ਲਿਖਤੀ ਰੂਪ ਵੀ ਹੈਗਾ ਅਤੇ ਅਸੀਂ ਦੱਸਦੇ ਹਾਂ ਵੀ ਕਦੋਂ ਵੀ ਬੀਜ ਲੈਣਾ।
ਠੀਕ ਆ ਜੀ। ਹਾਂ,
ਜੇ ਤੁਹਾਡਾ ਬੀਜ ਦੇ ਵਿੱਚ ਕੋਈ ਬੀਜ ਤੁਹਾਡਾ ਰੋਗੀ ਹੈ ਤਾਂ ਕੜਕ ਦੀ ਆਵਾਜ਼ ਨਹੀਂ ਆਉਣੀ।
ਕੜਕ ਦੀ ਆਵਾਜ਼ ਨਹੀਂ ਆਊਗੀ।
ਹਾਂ,
ਜਿਵੇਂ ਹੁਣ ਆਮ ਹੀ ਆਪਾਂ ਮੇਲਿਆਂ ਤੇ ਤੁਸੀਂ ਵੀ ਸਟਾਲ ਲਾਉਣੇ ਆ ਜੀ, ਉੱਥੇ ਹੋਰ ਵੀ ਕਈ ਵੀਰ ਲਾਉਂਦੇ ਆ ਸਟਾਲ, ਤੇ ਬਹੁਤੇ ਭਰਾ ਆਪਾਂ ਨੂੰ ਫੋਨ ਕਾਲਸ ਵੀ ਆਉਂਦੀਆਂ ਰਹਿੰਦੀਆਂ ਵੀ ਸਾਡੀ ਯਾਰ ਹਲਦੀ ਉੱਗੀ ਨਹੀਂ, ਉਹਦਾ ਕੀ ਕਾ ਇਹੀ ਕਾਰਨ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ, ਇਹੀ ਆ ਜੀ ਉਹ ਗਲਤੀ ਜੋ ਜੇ ਕੱਚੀ ਪਟਾਈ ਕਰ ਲਾਂਗੇ ਅਸੀਂ ਤਾਂ ਇਹਦਾ ਪਟਾਕਾ ਨਹੀਂ ਆਉਣਾ।
ਹਾਂ, ਪਟਾਕਾ ਨਹੀਂ ਆਉਣਾ
ਹਾਂ, ਕਈ ਹੁਣ ਕਿਸਾਨ ਚਲੋ ਆਪਣੇ ਦੋਸਤ ਮਿੱਤਰ ਹੀ ਹੈ, ਉਹ ਲਾਲਚ ਕਰ ਦਿੰਦੇ, ਉਹ ਕਹਿੰਦੇ ਯਾਰ ਹਲਦੀ ਪੱਟ ਕੇ ਪਾਸੇ ਕਰੋ।
ਜੀ। ਅੱਛਾ ਜੀ।
ਅਤੇ ਅੱਜ ਕੱਲ੍ਹ ਹਰ ਕਿਸਾਨ ਨਾਲ ਕਮਰਸ਼ੀਅਲ ਹੋ ਗਿਆ।
ਹੂੰ
ਉਹ ਕਹਿੰਦਾ ਹੁਣ ਯਾਰ ਵੀ ਹੁਣ ਤਾਂ ਠੇਕਾ ਵੱਧ ਗਿਆ, ਚਲੋ ਬਹੱਤਰ ਹਜ਼ਾਰ ਲਾ ਲਓ, ਛੇ ਹਜ਼ਾਰ ਰੁਪਈਆ ਉਹ ਕਹਿੰਦਾ ਸਾਨੂੰ ਮਹੀਨੇ ਦਾ ਰੈਂਟ ਪੈਂਦਾ।
ਜੀ।
ਜੇ ਇਹਨਾਂ ਨੇ ਹਲਦੀ ਦਸੰਬਰ ਦੇ ਅਖੀਰ 'ਚ ਪੱਟ ਲਈ ਜਾਂ ਪੰਦਰਵਾੜੇ 'ਚ ਪੱਟ ਲਈ, ਅਤੇ ਉਹੀ ਚਾਰ ਮਹੀਨੇ ਪਹਿਲਾਂ ਵਾਹਣ ਵਿਹਲਾ ਕਰ ਲਿਆ, ਪੰਜ ਮਹੀਨੇ, ਉੱਥੇ ਵਾਲਾ ਕਹਿੰਦਾ ਹੋਰ ਫਸਲ ਬੀਜ ਦਿਆਂਗੇ।
ਹੂੰ ਠੀਕ ਆ ਜੀ। ਹਾਂ,
ਅਤੇ ਕੱਚੀ ਪਟਾਈ ਜਦੋਂ ਕਰ ਲਈਏ ਤਾਂ ਉਹਦੀ ਉੱਗਣ ਸ਼ਕਤੀ ਭਾਈ ਘੱਟ ਜਾਂਦੀ ਹੈ ਅਤੇ ਉਹ ਜਿਹੜਾ ਪਾਊਡਰ ਵੀ ਸਹੀ ਨਹੀਂ ਬਣਦਾ।
ਕੱਚੀ ਦਾ ਹੋ ਸਕਦਾ ਵਜਨ ਵੀ ਵੱਧ ਹੁੰਦਾ ਹੋਊਗਾ।
ਵਜਨ ਤਾਂ ਵੱਧਦਾ ਜੀ, ਪਰ ਉਹ ਉਹਦਾ ਥੋੜ੍ਹੀ ਉੱਗਣ ਸ਼ਕਤੀ ਵੀ ਨਹੀਂ ਰਹਿਣੀ ਇੰਨੀ, ਅਤੇ ਜਿਹੜਾ ਤੁਹਾਡਾ ਪਾਊਡਰ ਹੈ ਉਹ ਵੀ ਤੁਹਾਡਾ ਵੀ ਬੋਝਲ ਜਿਹਾ ਬਣੂਗਾ, ਕਹਿੰਦਾ ਮਤਲਬ ਕੋਈ ਖੁਸ਼ਬੂ ਘੱਟ ਆਊਗੀ ਉਹਦੇ 'ਚ।
ਹਾਂ, ਠੀਕ ਆ ਜੀ। ਠੀਕ ਆ, ਠੀਕ ਆ ਜੀ।
ਕੱਚੀ ਫਸਲ ਤਾਂ ਕੋਈ ਪੱਟ ਲਈਏ ਆਪਾਂ, ਫ- ਕੋਈ ਚੀਜ਼ ਖਾਂਦੇ ਹਾਂ ਪੱਕੀ, ਠੀਕ ਹੈ ਨਾ, ਉਹਦਾ ਹੋਰ ਸਵਾਦ ਹੈ ਦਰਖਤ ਨਾਲ ਜਿਹੜੀ ਆਪ ਹੁੰਦਾ ਵੀ।
ਹਾਂ ਹਾਂ, ਠੀਕ ਆ। ਹਾਂ ਹਾਂ, ਠੀਕ ਆ। ਤੇ ਇਹ ਡਾਕਟਰ ਸਾਹਿਬ, ਇਹਦੀ ਹੁਣ ਜਿਹੜੀ ਲਵਾਈ ਆ, ਅੱਜ ਤਰੀਕ ਆਪਣੀ ਤਕਰੀਬਨ ਹੋ ਗਈ ਆ ਪੰਜ ਛੇ ਮਾਰਚ ਹੋ ਗਿਆ, ਤੇ ਕਦੋਂ ਤਾਈਂ ਇਹਦੀ ਜਿਹੜੀ ਲਵਾਈ ਆ, ਹੁਣ ਤੁਸੀਂ ਪਟਾਈ ਇਹਦੀ ਰੱਖੀ ਬੈਠੇ ਹੋ, ਸੀਡ ਦੇ ਰਹੇ ਹੋ ਜੀ ਹੁਣ?
ਹਾਂ ਹਾਂ, ਬੀਜ ਦੇਈ ਜਾਂਦੇ ਆ ਜੀ।
ਅੱਛਾ ਜੀ।
ਬੀਜ ਤਕਰੀਬਨ ਤਕਰੀਬਨ ਅਸੀਂ ਪਿਛਲੇ ਸਾਲ ਤਾਂ ਸਾਡੇ ਕੋਲ ਲੈ ਕੇ ਕੋਈ ਤਿੰਨ ਕੁ ਹਜ਼ਾਰ ਦੇ ਕਰੀਬ ਉੱਪਰ ਸੀਗੇ, ਇਕੱਤੀ ਸੌ ਤੋਂ ਘੱਟ ਸੀਗੇ ਕਿਸਾਨ।
ਠੀਕ ਆ ਜੀ। ਠੀਕ ਆ ਜੀ।
ਪਹਿਲੇ ਸਾਲ ਇੱਕ ਹਜ਼ਾਰ ਸਟਾਰਟ ਸੀਗੇ ਅਤੇ ਹੁਣ ਤਕਰੀਬਨ ਕਈਆਂ ਕੋਲੇ ਗਾਂਹ ਬੀਜ ਬਣ ਗਿਆ, ਗਾਂਹ ਵੀ ਲਈ ਜਾਂਦੇ ਆ।
ਠੀਕ ਆ ਜੀ। ਹੂੰ
ਮੈਂ ਕਹਿੰਦਾ ਵੀ ਕੋਈ ਵੀ ਕਿਸਾਨ ਹੈ, ਉਹਨੂੰ ਘਰ ਜੋਗੀ ਹਲਦੀ ਲਾਉਣੀ ਚਾਹੀਦੀ ਹੈ।
ਜੀ। ਠੀਕ ਆ ਜੀ।
ਇਹ ਇੱਕ ਬਹੁਤ ਵੱਡੀ ਮੈਡੀਸਨ ਹੈ, ਜੋੜਾਂ ਦੇ ਦਰਦਾਂ ਵਾਸਤੇ ਇਹ ਹੈ।
ਹਾਂ ਹਾਂ, ਠੀਕ ਆ ਜੀ।
ਅੱਗੇ ਸੱਟ ਆਪਣੇ ਵੱਜਦੀ ਸੀਗੀ ਤਾਂ ਆਮ ਲੋਕ ਇਹਨੂੰ ਤੇਲ 'ਚ ਕਲਕਾ ਕੇ ਉੱਤੇ ਪੱਟੀ ਬੰਨ੍ਹ ਲੈਂਦੇ ਸੀ, ਅਤੇ ਇਹਦੇ 'ਚ ਘੱਟੋ ਘੱਟ ਵੀ ਚਾਰ ਪੰਜ ਪਰਸੈਂਟ ਤੇਲ ਵੀ ਹੁੰਦਾ ਹਲਦੀ ਦੇ ਵਿੱਚ।
ਹੂੰ ਠੀਕ ਆ ਜੀ। ਜੀ। ਠੀਕ ਆ ਜੀ।
ਅਤੇ ਸੈਕੰਡਲੀ ਇਹ ਜੋੜਾਂ ਦੇ ਦਰਦਾਂ ਵਾਸਤੇ ਹੈ। ਸਾਡੇ ਜਿਹੜੇ ਖੁਸ਼ੀਆਂ ਦੇ ਮੌਕੇ ਹੈ, ਉਦੋਂ ਹਲਦੀ ਅਸੀਂ ਸ਼ੁੱਧ ਹੀ ਵਰਤਦੇ ਕਹਿੰਦਾ ਮੰਨ ਲਓ।
ਹੂੰ ਹਾਂਜੀ ਹਾਂਜੀ।
ਜੇ ਸ਼ੁੱਧ ਹਲਦੀ ਖਾਵਾਂਗੇ ਤਾਂ ਡਾਕਟਰ ਸਾਡੇ ਇੱਥੇ ਜਿਹੜੇ ਡੈਂਟਲ ਸਰਜਨ ਆ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ, ਉਹ ਕਹਿੰਦਾ ਜੇ ਸ਼ੁੱਧ ਹਲਦੀ ਮਿਲ ਜਾਏ ਲੋਕਾਂ ਨੂੰ ਅਤੇ ਜਿਹੜੀ ਦੰਦ ਲੋਕਾਂ ਦੇ ਖਰਾਬ ਹੁੰਦੇ ਉਹ ਵੀ ਨਾ ਖਰਾਬ ਹੋਣਗੇ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸਭ ਤੋਂ ਜਿਹੜਾ ਮਹਿੰਗਾ ਪੇਸਟ ਹੈ ਉਹ ਉੱਤੇ ਲਿਖਿਆ ਨਾ ਟਰਮੈਰਿਕ ਫਾਰਮੂਲਾ, ਟਰਮੈਰਿਕ ਇਹਨੂੰ ਅੰਗਰੇਜ਼ੀ ਕਹਿੰਦੇ ਆ, ਉਹ ਇਸੇ ਤੋਂ ਬਣਦਾ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਤੇ
ਤੇ ਕੁਛ ਕੁ ਡਾਕਟਰ ਸਾਹਿਬ ਆਪਾਂ ਨੂੰ ਭਰਾ ਮਿਲਦੇ ਰਹਿੰਦੇ ਆ ਜਾਂ ਫੋਨ ਕਾਲਾਂ ਵੀ ਆਉਂਦੀਆਂ, ਉਹ ਆਂਦੇ ਵੀ ਹਲਦੀ ਗਰਮ ਹੁੰਦੀ ਹੈ ਜੀ।
ਨਹੀਂ ਨਹੀਂ ਹਲਦੀ ਨਹੀਂ ਗਰਮ ਹੁੰਦੀ ਜੀ, ਜੇ ਹਲਦੀ ਗਰਮ ਹੁੰਦੀ ਆਪਾਂ ਰੋਜ਼ ਕਿਉਂ ਖਾਂਦੇ?
ਹਾਂ
ਠੀਕ ਹੈ ਨਾ। ਕੋਈ ਵੀ ਆਪਾਂ ਦਾਲ ਸਬਜ਼ੀ ਕੋਈ ਵੀ ਚੀਜ਼ ਬਣਦੀ ਆਪਣੀ ਰੋਟੀ ਲੰਘਾਉਣ ਵਾਸਤੇ, ਉਹਦੇ ਹਲਦੀ ਪੈਂਦੀ।
ਹਾਂਜੀ ਹਾਂਜੀ।
ਹਲਦੀ ਤਾਂ ਸਾਡੇ ਸਵੇਰ ਤੋਂ ਸ਼ਾਮ ਤੱਕ ਜਿਹੜੀ ਸਰੀਰ ਦੀ ਟੁੱਟ ਭੱਜ ਹੁੰਦੀ ਹੈ ਉਹਦੀ ਮੁਰੰਮਤ ਕਰਦੀ ਹੈ।
ਹੂੰ,
ਇਹਨੂੰ ਰੇਡੀਏਟਰ ਚਮਚਾ ਪਾ ਦਿਓ ਯਾਰ, ਉੱਥੇ ਜਾ ਕੇ ਕੰਮ ਕਰਨਾ ਜਿੱਥੇ ਰੇਡੀਏਟਰ ਲੀਕ ਹੈ।
ਠੀਕ ਆ ਜੀ, ਸਹੀ ਗੱਲ ਆ ਜੀ।
ਹਾਂ, ਇਹਨੇ ਉੱਥੇ, ਹਾਂ
ਪੁਰਾਣੇ ਜਿਹੜੇ ਪਹਿਲਾਂ ਆਪਣੇ ਇੱਦੋਂ ਅਠਾਰਾਂ ਵੀਹ ਸਾਲ ਪਹਿਲਾਂ ਟਰੈਕਟਰ ਜਿਵੇਂ ਐਚ ਐਮ ਟੀ ਉਨਾਹਠ ਗਿਆਰਾਂ ਜਾਂ ਕੋਈ ਹੋਰ ਟਰੈਕਟਰ ਆਉਂਦੇ ਸੀ, ਤਾਂ ਉਹਨਾਂ ਦੇ ਰੈਡੀਏਟਰ ਦੇ ਵਿੱਚ ਆਪਾਂ ਹਲਦੀ ਦਾ ਚਮਚਾ ਪਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ। ਹੁਣ ਕਈ ਸਾਡੇ ਜਿਹੜੇ ਪਸ਼ੂਆਂ ਦਾ ਇਲਾਜ ਕਰਦੇ ਆ, ਮੇਰਾ ਦੋਸਤ ਹੀ ਹੈ ਬਲਜਿੰਦਰ ਸਰਾਂ, ਉਹਨਾਂ ਦੀ ਗਾਂ ਦਾ ਥਣ ਕਹਿੰਦਾ ਮੇਰੇ ਖਰਾਬ ਹੋ ਗਿਆ, ਤੇ ਉਹਨੇ ਕਿਸੇ ਨੇ ਦੱਸਿਆ, ਕਹਿੰਦਾ ਯਾਰ ਮਨਜੀਤ ਸ਼ੁੱਧ ਹਲਦੀ ਦੇ, ਮੈਂ ਕਿਹਾ ਲੈ ਜਾ ਭਰਾਵਾ ਯਾਰ।
ਠੀਕ ਹੈ ਜੀ। ਹਾਂ,
ਤੇ ਉਹ ਕਹਿੰਦਾ ਮੈਂ ਵੀਹ ਦਿਨਾਂ ਮਗਰੋਂ ਕਹਿੰਦਾ ਸਾਡਾ ਥਣ ਠੀਕ ਹੋ ਗਿਆ। ਕਿ ਉਹਨੇ ਥਣ ਉਹ ਜਿੱਥੇ ਲੀਕ ਸੀ ਉੱਥੇ ਜਾ ਕੇ ਇਹਨੇ ਕੰਮ ਕੀਤਾ, ਕੋਈ ਇਨਫੈਕਸ਼ਨ ਸੀਗੀ, ਇਨਫੈਕਸ਼ਨ ਤਾਂ ਛੱਡਦੀ ਨਹੀਂ ਹਲਦੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਵੀ ਮੱਝ ਦਾ ਜਾਂ ਗਾਂ ਦਾ ਕਿਸੇ ਦਾ ਵੀ ਜੇ ਥਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਜਾਂ।
ਹਾਂ, ਇਹ ਹੁਣ ਕਈ ਬੰਦੇ ਦੱਸਦੇ ਨਹੀਂ ਕਿ ਵੀ ਸਾਡੇ ਕੋਲ ਨਾ ਪਸ਼ੂਆਂ ਵਾਲੇ ਡੇਅਰੀ ਵਾਲੇ ਜਿਹੜਾ ਸਾਡਾ ਸਾਡੀ ਰਹਿਣੀ ਹੈ, ਛਾਂਟ ਰਹਿਣੀ ਹੈ, ਉਹ ਸਾਰੀ ਉਹਨਾਂ ਨੇ ਲੈ ਜਾਣੀ ਹੈ ਡੇਅਰੀ ਵਾਲੇ ਨੇ, ਕਹਿੰਦਾ ਬੋਲੋ।
ਹਾਂ, ਠੀਕ ਆ, ਠੀਕ ਆ, ਠੀਕ ਆ ਜੀ। ਤੇ ਇਹਦੀ ਸਪਲਾਈ ਹੁਣ ਤੁਸੀਂ ਦੇ ਰਹੇ ਹੋ ਸਾਰੀ, ਲਈ ਜਾਂਦੇ ਸਾਰੇ ਕਿਸਾਨ ਵੀਰ?
ਹਾਂਜੀ ਹਾਂਜੀ, ਅਸੀਂ ਜਿਹੜੇ ਦੂਰ ਦਰਾਡੇ ਦੇ ਬੰਦੇ ਆ, ਕੋਈ ਹਲਦੀ ਵਾਲੇ ਦੇ ਪੰਜ ਦਸ ਕਿਲੋ ਲਿਜਾਣੀ ਹੁੰਦੀ ਹੈ, ਤੇ ਉਹ
ਤੇ ਇੱਕ ਉਹ ਸਾਈਡ ਤੇ ਵੀ ਤੁਸੀਂ ਢੇਰ ਜਾ ਮਾਰੀ ਬੈਠੇ ਹੋ ਜੀ।
ਉਹ ਅੰਬਾ ਹਲਦੀ ਉਹਦੇ 'ਚ ਦੀ ਕੱਢੀ ਮੜੀ
ਅੱਛਾ, ਉਹ ਵੀ ਦਿਖਾਓ ਜੀ, ਅੰਬਾ ਹਲਦੀ ਕਿਹੜੀ ਹੈ ਜੀ?
ਨਹੀਂ ਫੜਾਈ ਚਾਕੂ ਜਾ।
ਹਾਂ, ਅੱਛਾ, ਇਹਦਾ ਇਹ ਇਹਦਾ ਫਰਕ ਆ ਜੀ, ਇਹਦਾ ਅਦਰਕ ਵਰਗੀ ਲੱਗਦੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਥੋੜ੍ਹਾ ਜਿਹਾ ਘੱਟ ਵਰਤੋਂ ਹੁੰਦੀ ਹੈ, ਇਹ ਕਿਲੋ ਕਿਲੋ ਅੱਧਾ ਅੱਧਾ ਕਿਲੋ ਲਾ ਲੈਣੀ ਚਾਹੀਦੀ ਆਪਾਂ ਨੂੰ।
ਹੂੰ, ਹਾਂ, ਇਹ ਦੇਖੋ ਜੀ ਅੰਬ ਹਲਦੀ। ਉਹ ਦੂਜੀ ਵੀ ਦਿਖਾਇਓ ਜੇ ਮਾੜੀ ਜੀ, ਉਹਦਾ ਰੰਗ ਵੀ ਆ ਤੋੜਿਆ ਜੇ ਗੰਢੀ ਇੱਕ।
ਹਾਂ, ਥੋੜ੍ਹੀ ਗਾ ਵੀ ਇੱਕ ਮਿੰਟ ਆਹ ਦਿਖਾ ਦਈਏ ਪਹਿਲਾਂ ਆਪਾਂ ਅੰਬ ਹਲਦੀ ਦਿਖਾ,
ਹਾਂ, ਇਹ ਅੰਬ ਹਲਦੀ ਬਾਰੇ ਵੀ ਮਾੜੀ ਜੀ ਦਿਓ ਜਾਣਕਾਰੀ ਜੀ। ਇਹ ਇਹ ਅੱਛਾ, ਇਹ ਆ ਜੀ ਅੰਬ ਹਲਦੀ, ਵਾਕਈ ਅੰਬ ਵਾਂਗੂ ਨਿਕਲੀ ਆ ਯਾਰ ਥੱਲਿਓਂ
ਅੰਬ ਹਲਦੀ। ਤੇ ਇਹਦਾ ਨਾ ਜੀ ਇੱਕ ਤਾਂ ਬੜਾ ਇਹਦੀ ਖੁਸ਼ਬੂ ਦੇਖੋ ਮਾੜੀ ਜਿਹੀ ਲੈ ਕੇ,
ਇਹਦਾ। ਹਾਂ, ਖੁਸ਼ਬੂ ਤਾਂ ਬਹੁਤ ਆਉਂਦੀ ਹੈ ਜੀ।
ਤੇ ਇਹਦਾ ਅਚਾਰ ਬੜਾ ਵਧੀਆ ਬਣਦਾ।
ਅੱਛਾ ਜੀ,
ਹਾਂ, ਕਹਿੰਦਾ ਬੋਲੋ ਇੰਨਾ।
ਠੀਕ ਆ ਜੀ।
ਤੇ ਠੀਕ ਦੂਜੀ ਹਲਦੀ ਦਿਖਾਈ ਯਾਰ ਚਾਕੂ ਜਿਹਾ, ਹੱਥ ਹੱਥ ਖਾ ਦਿਖਾਈ ਚੀਰ ਕੇ ਇੱਕ
ਇੱਥੋਂ ਹੀ ਲੈ ਲੈਂਦੇ ਆਪਾਂ ਗੰਢੀ।
ਤੇ ਲੈ ਲੈ ਮਾੜੀ ਜਿਹੀ ਆਪਣਾ ਹੀ ਚਾਕੂ ਜਿਹਾ, ਵਿਚਾਲੇ ਚੀਰ ਦੇ ਵਿਚਾਲੇ ਐਂ ਕਰਕੇ ਐਂ ਕਰਕੇ ਵਧੀਆ ਰਹਿੰਦੀ।
ਹਾਂ,
ਆਹ ਵੇਖੋ ਕਹਿੰਦਾ ਬੋਲੋ, ਇਹ ਪੂਰੀ ਪੱਕੀ ਹੈ ਕਹਿੰਦਾ ਬੋਲੋ ਹੁਣ।
ਲੈ, ਠੀਕ ਹੈ ਜੀ। ਹੁਣ ਇਹ ਪੂਰੀ ਪੱਕੀ ਵੀ ਹੈ ਜੀ।
ਹਾਂਜੀ ਹਾਂਜੀ, ਹਾਂ,
ਠੀਕ ਹੈ ਜੀ। ਇਹਦਾ ਵੀ ਅਚਾਰ ਵਗੈਰਾ ਪੈ ਜਾਂਦਾ ਜੀ?
ਇਹਦਾ ਹੀ ਅਚਾਰ ਮੁਰੱਬਾ ਵੀ ਲੋਕ ਪਾਈ ਜਾਂਦੇ ਹੁਣ ਤਾਂ, ਕਹਿੰਦਾ ਇਹਦਾ ਮੁਰੱਬਾ ਹੀ ਬਣਦਾ।
ਠੀਕ ਹੈ ਜੀ, ਠੀਕ ਆ, ਠੀਕ।
ਇਹਦਾ ਤਾਂ ਹੁਣ ਜਿਹੜੀ ਕੈਂਡੀ ਬਣਦੀ ਸੀ ਔਲੇ ਦੀ, ਉਹ ਵੀ ਕਈ ਲੋਕ ਬਣਾਈ ਜਾਂਦੇ ਆ।
ਹੂੰ, ਤੇ ਤੁਸੀਂ ਸਬਜ਼ੀ ਬਾਰੇ ਵੀ ਇਹਦਾ ਜ਼ਿਕਰ ਜਿਹਾ ਕਰਦੇ ਸੀਗੇ ਵੀ ਇਹਦੀ ਸਬਜ਼ੀ ਬਣ ਜਾਂਦੀ, ਉਹ ਕਿਵੇਂ ਬਣੂਗੀ ਜੀ?
ਸਬਜ਼ੀ ਸਬਜ਼ੀ ਜੀ ਇਹਨੂੰ ਵੈਸੇ ਹੀ ਇਹਨੂੰ ਸਬਜ਼ੀ ਸਮਝ ਲਓ, ਜਿਹੜੀ ਦੂਜੀ ਆਪਾਂ ਤੜਕਾ ਭੁੰਨਦੇ ਆ, ਇਹਦੇ ਬਰੀਕ ਬਰੀਕ ਪੀਸ ਕੱਟ ਲਓ ਜਾਂ ਕੱਦੂਕਸ ਕਰ ਲਓ।
ਅੱਛਾ ਜੀ। ਹਾਂ ਹਾਂ। ਹੂੰ
ਅਤੇ ਜੇ ਤੁਸੀਂ ਇਹਨੂੰ ਵੀ ਉਦੋਂ ਹੀ ਖਾਣਾ, ਦੁੱਧ ਦੁੱਧ ਪਾ ਕੇ ਬਣ ਜਾਂਦੀ ਹੈ, ਅਤੇ ਦੁੱਧ ਤੋਂ ਬਗੈਰ ਬਣੇ ਟਮਾਟਰ ਪਾ ਕੇ ਬਣ ਜੂਗੀ, ਨਹੀਂ ਸੁੱਕੀ ਬਣਾ ਕੇ ਰੱਖ ਲਓ, ਅਤੇ ਥੋੜ੍ਹਾ ਬਹੁਤਾ ਡਰਾਈ ਫਰੂਟ ਪਾ ਲਓ, ਧਨੀਆ ਪਰੋਸ ਕੇ ਜਦੋਂ ਖਾਓਗੇ, ਤੁਹਾਨੂੰ ਇੱਕ ਕੌਲੀ ਖਾ ਸਬਜ਼ੀ ਖਾਓਗੇ ਨਾ, ਤੁਹਾਨੂੰ ਤੜਕੇ ਦੱਸਦੀ ਹੈ
ਹੂੰ, ਠੀਕ ਆ ਜੀ, ਠੀਕ ਆ ਜੀ।
ਠੀਕ ਆ, ਠੀਕ ਆ।
ਹਾਂ ਵੀ ਅਸੀਂ ਕੋਈ ਖਾਧਾ ਯਾਰ। ਹਾਂ, ਇਹ ਤੋਂ ਪਿੱਤ ਚਮੜੀ ਰੋਗ ਨੂੰ, ਚਮੜੀ ਰੋਗ ਜਿੰਨੇ ਹੈਗੇ ਉਹਨਾਂ ਵੀ ਬੜਾ ਵੱਡਾ ਇਲਾਜ ਹੈ। ਕਹਿੰਦਾ ਮਤਲਬ ਪਿੱਤ ਨੂੰ ਨਹੀਂ ਛੱਡਦੀ, ਜਿਹੜੇ ਪਿੱਤ ਨਿਕਲਦੀ ਨਾ ਹਰ ਸਾਲ, ਉਹ ਆ ਸਿਆਲ ਸਿਆਲ ਹਾਂ ਖਾ ਸਕਦੇ ਆ।
ਉਹ ਹਾਂ ਮਤਲਬ ਸਿਆਲ ਸਿਆਲ ਖਾ ਸਕਦੇ ਆ ਜੀ। ਠੀਕ ਆ ਜੀ।
ਤੇ ਚਮੜੀ ਰੋਗ ਤਾਂ ਹਾਂ।
ਵੀ ਜਿਨ੍ਹਾਂ ਦੇ ਕੋਈ ਫੈਂਸੀ ਫੋੜਾ ਜਾਂ ਕੋਈ ਪਿੱਤ ਵਗੈਰਾ ਜ਼ਿਆਦਾ ਗਰਮੀ 'ਚ ਨਿਕਲਦੀ ਹੈ।
ਹਾਂਜੀ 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 ਹਾਂ।
ਠੀਕ ਆ। ਤੇ ਦੋਵੇਂ ਵੈਰਾਈਟੀਆਂ ਹੀ ਟੌਪ ਆ ਜੀ, ਹਨਾ?
ਹਾਂਜੀ ਹਾਂਜੀ। ਇੱਕ ਪਹਾੜੀ ਇੱਕ ਪਹਾੜੀ ਹਲਦੀ ਹੈ, ਪਹਾੜੀ ਹਲਦੀ ਹਜੇ, ਪਹਾੜੀ ਹਲਦੀ ਉਹ ਪੱਟਣ ਵਾਲੀ ਆਪਣੇ ਪਈ ਹੋਵੇ, ਉਹ ਅਗਲੀ ਜਾਣਕਾਰੀ ਦੇ ਦਾਂਗੇ।
ਇਹ ਅੰਬ ਹਲਦੀ ਵੀ ਬਹੁਤ ਵਧੀਆ ਜੀ ਇਹ। ਅੱਛਾ ਅੱਛਾ, ਪਹਾੜੀ ਵੀ ਲਾਈ ਹੋਈ ਆ।
ਹਾਂਜੀ ਹਾਂ।
ਹਾਂ ਠੀਕ ਆ। ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਆਪਾਂ ਜਿਹੜੀ ਵੀਡੀਓ ਦੇ ਰਾਹੀਂ ਡਾਕਟਰ ਸਾਹਿਬ ਨੂੰ ਵੀ ਤੁਹਾਨੂੰ ਮਿਲਾਤਾ। ਜਿੰਨੇ ਵੀ ਭਰਾਵਾਂ ਨੇ ਹੁਣ ਹਲਦੀ ਲਾਉਣੀ ਆ, ਇਧਰਲੇ ਪਾਸੇ ਨੂੰ ਕੋਟਕਪੂਰੇ ਵਾਲੀ ਸਾਈਡ ਨੂੰ ਜੇ ਤੁਹਾਡਾ ਕੋਈ ਗੇੜਾ ਵੱਜਦਾ, ਹਫ਼ਤੇ ਤਾਈਂ ਵੱਜਦਾ, ਦਸਾਂ ਦਿਨਾਂ ਤਾਈਂ ਵੱਜਦਾ, ਤਾਂ ਉਹ ਬਾਈ ਜੀ ਹਲਦੀ ਲਿਜਾ ਕੇ ਤੁਸੀਂ ਆਪਦੇ ਘਰੇ ਪੰਦਰਾਂ ਵੀਹ ਦਿਨ ਰੱਖ ਸਕਦੇ ਹੋ ਮਿੱਟੀ 'ਚ ਦੱਬ ਕੇ, ਤੇ ਅਗਲੇ ਮਹੀਨੇ ਤੁਸੀਂ ਇਸੇ ਲਾਸਟ ਤੇ ਲੱਗ ਜੂਗੀ ਜੀ।
ਹਾਂਜੀ ਹਾਂਜੀ, ਪੰਦਰਾਂ ਮਾਰਚ ਤੋਂ ਬਾਅਦ ਬੀਜ ਲਓ।
ਪੰਦਰਾਂ ਮਾਰਚ ਤੋਂ ਬਾਅਦ ਬਈ ਤੁਸੀਂ ਜਿਹੜੀ ਹਲਦੀ ਆ ਜਿੰਨੀ ਵੀ ਪੰਦਰਾਂ ਅਪ੍ਰੈਲ ਤੱਕ, ਪੰਦਰਾਂ ਅਪ੍ਰੈਲ ਤੱਕ ਜਿਹੜੀ ਇਹਦੀ ਹਲਦੀ ਦੀ ਬਜਾਂਦ ਆ ਹੈਗੀ ਆ ਬਾਈ।
ਹਾਂ, ਪੰਦਰਾਂ ਅਪ੍ਰੈਲ ਤੱਕ ਬਿਜਾਈ ਹੈ ਇਹਦੀ, ਵਿਸਾਖੀ ਤੱਕ। ਹਾਂ, ਸਹੀ ਬਿਜਾਈ ਹੁੰਦੀ ਹੈ।
ਜਿਹੜੇ ਕਿਸਾਨ ਭਰਾਵਾਂ ਨੇ ਸੀਡ ਲੈਣਾ ਤੇ ਡਾਕਟਰ ਸਾਹਿਬ ਦੇ ਖੇਤ ਦੇ ਵਿੱਚ ਆ ਕੇ ਤੁਸੀਂ ਮਰਜ਼ੀ ਕਾਲ ਤੇ ਆਪਾਂ ਉੱਤੇ ਨੰਬਰ ਡਾਕਟਰ ਸਾਹਿਬ ਦਾ ਮੈਂਸ਼ਨ ਕਰ ਦਿਆਂਗੇ, ਤੁਸੀਂ ਹਲਦੀ ਆ ਕੇ ਲਿਜਾ ਸਕਦੇ ਹੋ, ਸੀਡ ਵੀ ਲਿਜਾ ਸਕਦੇ ਹੋ, ਪੀਸਣ ਆਪਦੀ ਲਿਜਾ ਕੇ ਸੁਕਾ ਕੇ ਵਾਲ ਕੇ ਆਪਦੀ ਵੀ ਪਿਸਾ ਸਕਦੇ ਹੋ। ਡਾਕਟਰ ਸਾਹਿਬ ਦਾ ਮਤਲਬ ਕਿ ਖੁੱਲ੍ਹਾ ਕੰਮ ਆ, ਤੁਸੀਂ ਜਿੰਨੀ ਵੀ ਲੋੜ ਆ ਆਪਦੀ ਆ ਕੇ ਹਲਦੀ ਲਿਜਾ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।